ਕੇਬਲ ਕਨੈਕਸ਼ਨ ਕੱਟਣ ਮਾਮਲੇ ਦੇ ਨਾਲ ਜੁੜੀ ਹੋਈ ਹੈ। ਹਾਈ ਕੋਰਟ ਦੇ ਵਿੱਚ ਅੱਜ ਅਹਿਮ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਪਣਾ ਜਵਾਬ ਦਾਖਲ ਕਰਨ ਦੇ ਆਦੇਸ਼ ਦੇ ਦਿੱਤੇ ਨੇ। ਸੋਲਾਂ ਜਨਵਰੀ ਤੱਕ ਆਪਣਾ ਜਵਾਬ ਦਾਖਲ ਕਰਨ ਦੇ ਆਦੇਸ਼ ਦਿੱਤੇ ਨੇ ਤੇ ਇਸ ਤੋਂ ਇਲਾਵਾ ਇਹ ਵੀ ਕਿਹਾ ਹੈ ਕਿ ਜਿਹੜੇ ਕੇਬਲ ਆਪਰੇਟਰਾਂ ਦੇ ਖਿਲਾਫ ਮਾਮਲੇ ਦਰਜ ਕੀਤੇ ਗਏ ਸਨ, ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਵੇਗੀ। ਤੇ ਨਾਲ ਹੀ ਇਸ ਮਾਮਲੇ ਦੇ ਵਿੱਚ ਸਾਫ਼ ਤੌਰ ਤੇ ਹਾਈ ਕੋਰਟ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਕਿਸੇ ਤਰ੍ਹਾਂ ਹੁਣ ਨਵੀਂ ਜੋ ਹੈ ਐਫ ਆਈ ਆਰ ਜਾਂ ਮਾਮਲਾ ਦਰਜ ਨਹੀਂ ਕੀਤਾ ਜਾਏਗਾ। ਇਸ ਤੋਂ ਇਲਾਵਾ ਸੀਬੀਆਈ ਦੇ ਕੋਲ ਕੇਸ ਜਾਣ ਸੰਬੰਧੀ ਵੀ ਵੀਹ ਜਨਵਰੀ ਨੂੰ ਸੁਣਵਾਈ ਹੋਏਗੀ। ਤਾਂ ਪੰਜਾਬ ਦੇ ਕੇਬਲ ਆਪਰੇਟਰਾਂ ਨੂੰ ਹਾਈ ਕੋਰਟ ਦੇ ਵੱਲੋਂ ਵੱਡੀ ਰਾਹਤ ਦਿੱਤੀ ਗਈ ਹੈ। ਇਸ ਮਾਮਲੇ ਦੇ ਵਿੱਚ ਨਵੀਂ ਐਫ ਆਈ ਆਰ ਨਹੀਂ ਦਰਜ ਹੋਏਗੀ ਤੇ ਨਾਲ ਹੀ ਸੋਲਾਂ ਜਨਵਰੀ ਤੱਕ ਸਰਕਾਰ ਨੂੰ ਆਪਣਾ ਜਵਾਬ ਦਾਖਲ ਕਰਨ ਦੇ ਆਦੇਸ਼ ਦਿੱਤੇ ਨੇ। ਸੋਲਾਂ ਜਨਵਰੀ ਤੱਕ ਦਾ ਜੋ ਸਮਾਂ ਦਿੱਤਾ ਗਿਆ ਪੰਜਾਬ ਸਰਕਾਰ ਨੂੰ ਤੇ ਵੀਹ ਜਨਵਰੀ ਨੂੰ ਇਸ ਮਾਮਲੇ ਦੇ ਵਿੱਚ ਦੁਬਾਰਾ ਸੁਣਵਾਈ ਹੋਏਗੀ। ਸੀਬੀਆਈ ਦੇ ਕੋਲ ਕੇਸ ਜਾਣ ਸੰਬੰਧੀ ਵੀ ਸੁਣਵਾਈ ਜਿਹੜੀ ਹੈ ਵੀਹ ਜਨਵਰੀ ਨੂੰ ਹੋਏਗੀ, ਕਿਉਂਕਿ ਪਟਿਆਲਾ, ਮੋਹਾਲੀ ਸਮੇਤ ਪੰਜਾਬ ਦੇ ਵੱਖੋ-ਵੱਖ ਸ਼ਹਿਰਾਂ ਦੇ ਵਿੱਚ ਕੇਬਲ ਦੀਆਂ ਤਾਰਾਂ ਕੱਟੀਆਂ ਜਾ ਰਹੀਆਂ ਸਨ, ਜਿਸ ਤੋਂ ਬਾਅਦ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ।
ਤੇ ਮੈ- ਮੈਟ ਤੱਕ, ਬਲਬ ਤੱਕ ਉਤਾਰ ਕੇ ਲੈ ਗਏ।
ਬਹੁਤ ਸਾਰੇ ਇਲਜ਼ਾਮ ਲੱਗ ਰਹੇ ਸਨ ਕਿ ਨਵੀਂ ਕੇਬਲ ਨੂੰ ਲੈ ਕੇ ਜੋ ਹੈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ, ਕੇਬਲ ਆਪਰੇਟਰਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵਿਰੋਧੀ ਧਿਰ ਦੇ ਆਗੂ ਵੀ ਜਿਹੜੇ ਹੈ ਕੇਬਲ ਆਪਰੇਟਰਾਂ ਦੇ ਹੱਕ ਦੇ ਵਿੱਚ ਨਿੱਤਰੇ ਹੋਏ ਵਿਖਾਈ ਦੇ ਰਹੇ ਸਨ। ਤਾਂ ਮਾਮਲਾ ਜਿਹੜਾ ਹਾਈ ਕੋਰਟ ਪਹੁੰਚਦਾ ਤੇ ਹੁਣ ਪੰਜਾਬ ਦੇ ਕੇਬਲ ਆਪਰੇਟਰਾਂ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਤਾਂ ਆਪਰੇਟਰਾਂ ਦੇ ਖਿਲਾਫ ਜਿੰਨੇ ਵੀ ਮਾਮਲੇ ਦਰਜ ਨੇ, ਉਸ ਦੇ ਵਿੱਚ ਗ੍ਰਿਫਤਾਰੀ ਨਹੀਂ ਹੋਏਗੀ, ਇਹ ਸਾਫ਼ ਤੌਰ ਤੇ ਕਹਿਣਾ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ। ਤੇ ਇਸ ਮਾਮਲੇ ਦੇ ਵਿੱਚ ਹੁਣ ਕੋਈ ਵੀ ਨਵੀਂ ਐਫ ਆਈ ਆਰ ਦਰਜ ਨਹੀਂ ਕੀਤੀ ਜਾਏਗੀ ਤੇ ਪੰਜਾਬ ਸਰਕਾਰ ਨੂੰ ਵੀ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਸੋਲਾਂ ਜਨਵਰੀ ਤੱਕ ਆਪਣਾ ਜਵਾਬ ਜਿਹੜਾ ਹੈ ਦਾਖਲ ਕੀਤਾ ਜਾਏ। ਤਾਂ ਚਾਰ ਦਿਨ ਬਾਅਦ, ਯਾਨੀ ਕਿ ਸੋਲਾਂ ਜਨਵਰੀ ਤੋਂ ਬਾਅਦ ਵੀਹ ਜਨਵਰੀ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ ਤੇ ਜਿਹੜੀ ਵੀਹ ਜਨਵਰੀ ਨੂੰ ਸੁਣਵਾਈ ਹੋਣੀ ਹੈ, ਉਸ ਦੇ ਵਿੱਚ ਇਹ ਸੀਬੀਆਈ ਦੇ ਕੋਲ ਕੇਸ ਜਾਵੇਗਾ ਜਾਂ ਨਹੀਂ, ਇਸ ਬਾਰੇ ਵੀ ਸੁਣਵਾਈ ਕੀਤੀ ਜਾਏਗੀ, ਕਿਉਂਕਿ ਆਪਰੇਟਰਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸੀਬੀਆਈ ਜਾਂਚ ਦੀ ਮੰਗ ਕੀਤੀ ਗਈ ਸੀ। ਪਟਿਆਲਾ, ਮੋਹਾਲੀ ਅਤੇ ਪੰਜਾਬ ਦੀ ਜੋ ਹੈ ਵੱਖੋ-ਵੱਖ ਥਾਵਾਂ ਦੇ ਉੱਤੇ ਕੇਬਲ ਦੀਆਂ ਤਾਰਾਂ ਕੱਟ ਦਿੱਤੀਆਂ ਗਈਆਂ ਸਨ, ਜਿਸ ਕਰਕੇ ਜੋ ਹੈ ਲੋਕਾਂ ਨੂੰ ਤਾਂ ਦਿੱਕਤਾਂ ਦਾ ਸਾਹਮਣਾ ਕਰਨਾ ਹੀ ਪੈ ਰਿਹਾ ਸੀ, ਪਰ ਦੂਜੇ ਪਾਸੇ ਜੋ ਕੇਬਲ ਆਪਰੇਟਰ ਨੇ ਉਹਨਾਂ ਨੂੰ ਵੀ ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਇਸ ਮਾਮਲੇ ਸੰਬੰਧੀ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਕਿ ਸ਼ਰੇਆਮ ਜੋ ਹੈ ਗੋਲੀਆਂ ਦੇ ਨਿਸ਼ਾਨ ਦੇਖੇ ਗਏ ਸਨ। ਸ਼ਰੇਆਮ ਧੱਕਾ ਜਿਹੜਾ ਪੰਜਾਬ ਦੇ ਕੇਬਲ ਆਪਰੇਟਰਾਂ ਦੇ ਨਾਲ ਕੀਤਾ ਜਾ ਰਿਹਾ ਸੀ। ਪਰ ਹੁਣ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਜੋ ਹੈ ਵੱਡੀ ਰਾਹਤ ਪੰਜਾਬ ਦੇ ਕੇਬਲ ਆਪਰੇਟਰਾਂ ਨੂੰ ਦੇ ਦਿੱਤੀ ਗਈ ਹੈ। ਇਸ ਮਾਮਲੇ ਦੇ ਵਿੱਚ ਹੁਣ ਕੋਈ ਵੀ ਨਵੀਂ ਐਫ ਆਈ ਆਰ ਦਰਜ ਨਹੀਂ ਹੋਏਗੀ ਤੇ ਜਿਹੜੇ ਮਾਮਲੇ ਦਰਜ ਕੀਤੇ ਨੇ ਉਸ ਦੇ ਵਿੱਚ ਹਾਈ ਕੋਰਟ ਦਾ ਸਾਫ਼ ਤੌਰ ਤੇ ਹੁਕਮ ਹੈ ਕਿ ਕੋਈ ਗ੍ਰਿਫਤਾਰੀ ਨਹੀਂ ਹੋਏਗੀ। ਤੇ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਵੀ ਸਖਤ ਤਾੜਨਾ ਕੀਤੀ ਗਈ ਹੈ ਕਿ ਸੋਲਾਂ ਜਨਵਰੀ ਤੱਕ ਆਪਣਾ ਜਵਾਬ ਦਾਖਲ ਕੀਤਾ ਜਾਏ। ਤਾਂ ਸੋਲਾਂ ਜਨਵਰੀ ਤੱਕ ਦਾ ਸਮਾਂ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਹੈ ਇਸ ਕੇਬਲ ਦੀਆਂ ਤਾਰਾਂ ਕੱਟਣ ਦੇ ਮਾਮਲੇ ਦੇ ਵਿੱਚ। ਤਾਂ ਉਸ ਤੋਂ ਬਾਅਦ ਵੀਹ ਜਨਵਰੀ ਨੂੰ ਇਸੇ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ, ਜਿਸ ਦੇ ਵਿੱਚ CBI ਦੇ ਕੋਲ ਕੇਸ ਜਾਵੇਗਾ ਜਾਂ ਨਹੀਂ, ਇਸ ਬਾਰੇ ਵੀ ਸੁਣਵਾਈ ਕੀਤੀ ਜਾਵੇਗੀ।
ਅ, ਬਿਲਕੁਲ ਅ, ਦੱਸ ਦਈਏ ਕਿ ਲਗਾਤਾਰ ਅਸੀਂ ਦੇਖ ਰਹੇ ਸੀਗੇ ਕਿ ਕੇਬਲ ਤੇ ਉੱਤੇ ਕੈਪਚਰ ਕੀਤਾ ਜਾ ਰਿਹਾ ਸੀਗਾ। ਕੇਬਲ ਦੇ ਜਿਹੜੇ ਕਰਮਚਾਰੀ ਨੇ, ਮੁਲਾਜ਼ਮ ਨੇ, ਜਦੋਂ ਤਾਰਾਂ ਲਗਾਉਣ ਦੇ ਲਈ ਜਾਂਦੇ ਸੀਗੇ ਕੰਪਲੇਂਟ ਦੇ ਲਈ, ਤੇ ਉਹਨਾਂ ਤੇ ਹਮਲਾ ਕੀਤਾ ਜਾਂਦਾ ਸੀ ਤੇ ਉਹਨਾਂ ਤੇ ਹੀ ਐਫ ਆਈ ਆਰ ਵੀ ਜਿਹੜੀ ਹੈ ਉਹ ਦਰਜ ਕੀਤੀ ਜਾਂਦੀ ਸੀ। ਤੇ ਅੱਜ ਵੱਡਾ ਰਿਲੀਫ ਜਿਹੜਾ ਹੈ ਉਹ ਮਿਲਿਆ ਹੈ, ਜਿੱਥੇ ਕਿ ਅ, ਕੋਰਟ ਨੇ ਸਿੱਧੇ ਤੌਰ ਤੇ ਆਦੇਸ਼ ਦਿੱਤੇ ਨੇ ਸੂਬਾ ਸਰਕਾਰ ਨੂੰ ਕਿ ਕੋਈ ਵੀ ਨਵੀਂ ਐਫ ਆਈ ਆਰ ਦਰਜ ਨਹੀਂ ਹੋਗੀ, ਪੁਰਾਣੀ ਤੇ ਕੋਈ ਕਾਰਵਾਈ ਨਹੀਂ ਹੋਗੀ। ਸਾਡੇ ਨਾਲ ਸੀਨੀਅਰ ਐਡਵੋਕੇਟ ਨੇ ਹਾਈ ਕੋਰਟ ਦੇ। ਅ, ਸਰ, ਕਿਸ ਤਰੀਕੇ ਨਾਲ ਦੇਖਦੇ ਹਾਂ? ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਜਿਹੜਾ ਕੇਸ ਹੈ, ਪਹਿਲਾਂ ਵੀ ਇਹਨਾਂ ਨੇ ਕਿਹਾ ਸੀਗਾ ਕਿ ਹੁਣ ਨਹੀਂ ਹੋਗਾ ਅੱਗੇ ਤੋਂ, ਲੇਕਿਨ ਅਸੀਂ ਉਸ ਤੋਂ ਬਾਅਦ ਵੀ ਲਗਾਤਾਰ ਦੇਖਿਆ ਕਿ ਸਰ ਅ, ਜਿਹੜਾ ਇਹ ਇਹ ਮਾਮਲਾ ਥੰਮਿਆ ਹੀ ਨਹੀਂ।
ਦੇਖੋ, ਇਹ ਬੜੀ ਅਨਫੋਰਚੂਨੇਟ ਹੈ ਜਿਹੜੀ ਪੋਜੀਸ਼ਨ ਇਸ ਟਾਈਮ ਚੱਲ ਰਹੀ ਹੈਗੀ ਅ, ਸਰਕਾਰ 'ਚ। ਸੀ, ਪੋਲੀਟੀਕਲ ਵੈਂਡੇਟਾ, ਪੋਲੀਟੀਕਲ ਏਜੰਡਾ ਇੱਕ ਅਲੱਗ ਚੀਜ਼ ਹੁੰਦੀ ਹੈ, ਲੇਕਿਨ ਇਸ ਲੈਵਲ ਤੇ ਗਿਰਨਾ ਔਰ ਇਹ ਕਹਿਣਾ ਕਿ ਬਈ ਇੱਕ ਕੰਪਨੀ ਜਿਹੜੀ ਆਪਣੀ ਕੇਬਲ ਆਪਰੇਸ਼ਨ ਕਰ ਰਹੀ ਹੈ, ਉਹਨੂੰ ਚੈਲੰਜ ਕਰਨਾ ਕਿ we will not allow him to operate or those that company to operate anywhere in Punjab, ਜਿਹਦਾ ਕਾਫੀ ਜ਼ਿਆਦਾ ਸਪਰੈਡ ਨੈਟਵਰਕ ਹੈਗਾ, then that itself is a very unfortunate thing to happen. ਉਸ ਤੋਂ ਬਾਅਦ ਅ, ਚਲੋ ਇੱਕ ਤਾਂ ਹੋ ਗਿਆ ਕਿ ਵੀ ਤੁਸੀਂ ਪੀਐਸਪੀਸੀਐਲ ਦੇ ਪੋਲਸ ਨਹੀਂ ਯੂਜ਼ ਕਰੋਗੇ ਐਟਸੈਟਰਾ, ਉਹਦੀ ਇੱਕ ਅਲੱਗ ਪਟੀਸ਼ਨ ਚੱਲੀ ਸਿਵਲ ਸਾਈਡ ਤੇ। ਉਸ ਤੋਂ ਬਾਅਦ ਕੰਪਨੀ ਦੇ managers, operators, cable operators, owner of the company, F I Rs registered ਹੈਗੀਆਂ ਨੇ। ਜਿਹੜੇ ਕੰਪਨੀ ਦਾ ਟਰਨਓਵਰ ਥਾਊਜ਼ੈਂਡਸ ਆਫ ਕਰੋੜਸ ਹੈ, ਉਹਨਾਂ ਦੇ ਉਹਦੇ ਡਾਇਰੈਕਟਰ ਦੇ ਖਿਲਾਫ ਐਫ ਆਈ ਆਰ ਹੈਗੀ ਕਿ ਉਹਨੇ ਦੋ ਸੌ ਪੰਜ ਸੌ ਰੁਪਏ ਦਾ, ਹਜ਼ਾਰ ਰੁਪਏ ਦਾ ਸੈਟ ਟੌਪ ਬਾਕਸ ਚੁਰਾ ਲਿਆ, ਉਹਨੇ ਕਿਸੇ ਦੇ ਕੇਬਲ ਦਾ ਡੱਬਾ ਚੁਰਾ ਲਿਆ।
ਔਰ ਨਾਲ ਉਹ ਲਿਖਦੇ ਨੇ ਕਿ ਵੀ ਅਨਨੋਨ ਪਰਸਨਸ ਨੇ। ਇਹ ਜਿਹੜੇ ਹੁਣ ਏਰੀਆ ਮੈਨੇਜਰ, ਆਪਰੇਟਰ, ਜਦ ਤਾਰਾਂ ਕੱਟੀਆਂ ਜਾਂਦੀਆਂ ਨੇ, ਕੰਪਲੇਂਟਸ ਨੂੰ ਅਟੈਂਡ ਕਰਨ ਜਾਂਦੇ ਨੇ ਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਅਗਰ ਜਾਓਗੇ ਤਾਂ ਤੁਹਾਡਾ ਅਨਨੋਨ ਪਰਸਨਸ ਨਾਂ ਲਿਖ ਦਿਆ ਜਾਏਗਾ, ਤੁਹਾਨੂੰ ਅਰੈਸਟ ਕੀਤਾ ਜਾਏਗਾ। ਔਰ ਇੰਨੀ ਕੁ ਦਹਿਸ਼ਤ ਇਹਨਾਂ ਨੇ ਫੈਲਾਤੀ ਕਿ ਬਈ ਦੋ ਮਹੀਨੇ ਦੇ ਅੰਦਰ ਅੰਦਰ ਜਿਹੜਾ ਬਿਜ਼ਨਸ ਹੈਗਾ, ਉਹ ਸੌ ਪਰਸੈਂਟ ਤੋਂ ਤੀਹ ਤੋਂ ਵੀਹ ਪਰਸੈਂਟ ਰਹਿ ਗਿਆ ਸਾਰਾ। ਇੱਕ ਅੱਧੀ ਵਿਲੇਜ ਆਪਾਂ ਐਗਜ਼ਾਮਪਲ ਵੀ ਦਿੱਤਾ ਸਨਮੌਰ, ਜਿੱਥੇ ਸਾਰੇ ਹੀ ਜਿਹੜੇ ਕੰਜ਼ਿਊਮਰਸ ਨੇ, ਉਹਨਾਂ ਨੇ ਫਾਸਟਵੇ ਤੋਂ ਆਪਣਾ ਖਹਿੜਾ ਛੁਡਾਇਆ, ਇਹ ਕਹਿ ਕੇ ਕਿ ਵੀ ਤੁਹਾਡਾ ਤਾਂ ਪਤਾ ਹੀ, ਤੁਹਾਡੀਆਂ ਤਾਰਾਂ ਕੱਟੀਆਂ ਜਾਣਗੀਆਂ, ਸਾਨੂੰ ਸਰਵਿਸ ਮਿਲਣੀ ਕੋਈ ਨਹੀਂ। ਔਰ ਅੱਗੇ ਇਹ ਸਾਰਾ ਸਟੇਟ ਸਪਾਂਸਰਡ ਹੈਗਾ। That is the allegation. So the allegations are these eight nine F I Rs which have been registered, for a fair investigation, give them to a central agency. Let's find out whether they are correct or they are incorrect. And if they are state sponsored, then this is a failure of democracy. So that is how a petition was filed, High Court's petition file ਕੀਤੀ ਗਈ ਔਰ ਇਹ ਕਿਹਾ ਗਿਆ ਕਿ ਵੀ ਸਾਨੂੰ ਇਨਵੈਸਟੀਗੇਸ਼ਨ ਤੋਂ ਕੋਈ ਡਰ ਨਹੀਂ ਹੈਗਾ, ਬਟ ਸਾਨੂੰ ਸਟੇਟ ਸਪਾਂਸਰਡ ਟੈਰਰਿਜ਼ਮ ਔਰ state sponsored trying to throw me out of business is very unfortunate. ਔਰ ਇਹ ਸਾਰੇ ਜਿਹੜੇ ਮਸਲੇ ਨੇ, ਇੱਕ ਸੈਂਟਰਲ ਏਜੰਸੀ ਨੂੰ ਦਿੱਤੇ ਜਾਣ, ਜਿਹੜੀ ਰਿਪੋਰਟ ਕੋਰਟ ਦੇ ਅੱਗੇ ਪੇਸ਼ ਹੋਏ ਕਿ ਵੀ ਕੀ ਇਹ ਕੇਸ ਵਿਕਟਮਾਈਜੇਸ਼ਨ ਦਾ ਹੈ ਜਾਂ ਐਕਚੁਅਲੀ ਆਪਾਂ ਅਕਿਊਜ਼ਡ ਹੈਗੇ ਹਾਂ ਕਿਸੇ ਚੀਜ਼ ਲਈ। ਸੋ ਨੋਟਿਸ ਕੀਤਾ ਸੀਗਾ ਕੋਰਟ ਨੇ ਅੱਜ ਦੀ ਅੱਜ ਸਟੇਟ ਨੇ ਕੋਈ ਜਵਾਬ ਨਹੀਂ ਫਾਈਲ ਕੀਤਾ। ਔਰ ਉਸ ਤੋਂ ਬਾਅਦ ਕੋਰਟ ਨੂੰ ਸਾਰੀ ਦੀ ਸਾਰੀ ਪੋਜੀਸ਼ਨ ਦੱਸੀ ਗਈ ਵੀ ਕਿਸ ਤਰ੍ਹਾਂ ਵਿਕਟਮਾਈਜੇਸ਼ਨ ਹੋ ਰਹੀ ਹੈ। ਔਰ ਅੱਜ ਕੋਰਟ ਨੇ ਦੋਨੋਂ ਪੱਖਾਂ ਨੂੰ ਸੁਣਨ ਤੋਂ ਬਾਅਦ ਇੱਕ ਇੰਟਰਮ ਆਰਡਰ ਕੀਤਾ ਹੈ ਕਿ ਜਿਹੜੇ F I Rs already registered ਨੇ, ਉਹਨਾਂ 'ਚ ਜਿਹੜੇ ਕੰਪਨੀ ਦੇ ਮੈਨੇਜਰਸ ਨੇ, ਆਪਰੇਟਰਸ ਨੇ, ਏਜੰਟਸ ਨੇ, ਉਹਨਾਂ ਦੇ ਖਿਲਾਫ ਕੋਈ ਕਸਟਡੀ ਜਾਂ ਕੋਰਸਿਵ ਸਟੈਪ ਨਹੀਂ ਹੋਏਗਾ। ਔਰ ਕੋਰਟ ਦੀ ਸਹਿਮਤੀ ਦੇ ਬਗੈਰ ਇਹ ਕੇਬਲ ਨੈਟਵਰਕ ਦੇ ਰਿਲੇਟਡ ਕੋਈ ਵੀ ਜਿਹੜੀ ਐਫ ਆਈ ਆਰ ਰਜਿਸਟਰ ਹੋਏਗੀ, ਉਹ ਕੋਰਟ ਦੀ ਸਹਿਮਤੀ ਦੇ ਬਗੈਰ ਨਹੀਂ ਹੋਏਗੀ। ਤੇ ਅੱਜ ਉਹਦੇ 'ਚ ਕੰਪਲੀਟ ਰੋਕ ਲਗਾਈ ਹੈ ਔਰ ਵੀਹ ਜਨਵਰੀ ਨੂੰ ਮਸਲਾ ਰੱਖਿਆ ਗਿਆ ਹੁਣ ਅੱਗੇ ਸੁਣਵਾਈ ਲਈ।
ਸਰ, ਜਿਹੜੀ ਤੁਸੀਂ ਕਹੀ ਕਿ ਐਫ ਆਈ ਆਰਸ ਤੇ ਸਟੇ ਲਗਾਇਆ ਗਿਆ ਹੈ, ਕੀ ਸਾਰੀ ਜਿੰਨੀ ਵੀ ਪੰਜਾਬ ਦੇ ਵਿੱਚ ਐਫ ਆਈ ਆਰਸ ਹੋਈਆਂ ਨੇ ਅਲੱਗ-ਅਲੱਗ ਮੁਲਾਜ਼ਮਾਂ ਦੇ ਖਿਲਾਫ ਫਾਸਟਵੇ ਦੇ, ਉਹਨਾਂ ਤੇ ਸਟੇ ਹੈ ਜਾਂ ਸਿਰਫ ਜੋ ਹਾਈ ਕੋਰਟ ਪਹੁੰਚੀ ਹੈ?
ਜਿਹੜੀ ਹਾਈ ਕੋਰਟ ਪਹੁੰਚੀਆਂ ਨੇ, ਕਿਉਂਕਿ ਜਿਹੜੇ ਤੇ ਪਟੀਸ਼ਨ ਸੀ, ਜਿਹੜੇ ਜਿਨ੍ਹਾਂ 'ਚ ਉਹਨਾਂ ਦਾ ਨਾਂ ਸੀਗਾ, ਉਹੀ ਉਹਨਾਂ ਨੇ ਪਟੀਸ਼ਨ ਕੀਤੀ ਹੈਗੀ। ਤੇ ਅੱਠ ਨੌਂ ਐਫ ਆਈ ਆਰ ਸੀਗੀਆਂ, ਤੇਰਾਂ ਚੌਦਾਂ ਸੀਗੀਆਂ, ਕੁਝ ਕਈ ਕਈ ਹੋਰ ਸੀਗੀਆਂ। ਉਹ ਸਾਰੀਆਂ ਜਿਹੜੀਆਂ ਵੀ ਪਟੀਸ਼ਨ ਦੇ ਪਾਰਟ ਹੈਗੀਆਂ ਨੇ, ਜਿਸ ਤਰ੍ਹਾਂ ਸਾਡੀ ਪਟੀਸ਼ਨ 'ਚ ਕੋਈ ਅਬਾਊਟ ਦਸ ਬਾਰਾਂ ਐਫ ਆਈ ਆਰਸ ਹੈਗੀਆਂ ਨੇ, ਤਾਂ ਜੋ ਵੀ ਸਾਡੀ ਪਟੀਸ਼ਨ ਦਾ ਪਾਰਟ ਹੈਗੀਆਂ ਨੇ, ਇਹ ਸ਼ੋਅ ਕਰਨ ਤੋਂ ਬਾਅਦ ਕਿ ਵੀ ਟੋਟਲੀ ਮਿਸਕਨਸੀਵਡ ਨੇ, ਉਹ ਸਾਰੀਆਂ ਤੇ ਲੋਕ ਰੋਕ ਲਗਾਇਆ ਗਿਆ ਹੈ, ਐਫ ਆਈ ਆਰ ਤੇ ਨਹੀਂ ਬਟ ਅਰੈਸਟ ਤੇ, ਕਸਟਡੀ ਨਾ ਲਈ ਜਾਏ। ਔਰ ਦੂਜੀ ਗੱਲ ਜਿਹੜੀ ਰੋਕ ਲਗਾਈ ਹੈ ਕਿ ਬਈ ਬਿਨਾਂ ਹਾਈ ਕੋਰਟ ਦੇ ਪਰਮਿਸ਼ਨ ਦੇ ਇਹੋ ਜਿਹੇ ਮਸਲੇ 'ਚ ਕੋਈ ਹੋਰ ਐਫ ਆਈ ਆਰ ਨਾ ਰਜਿਸਟਰ ਕੀਤੀ ਜਾਏ ਕੰਪਨੀ ਦੇ ਡਾਇਰੈਕਟਰਸ, ਏਜੰਟਸ ਔਰ ਜਿਹੜੇ ਵਰਕਰਸ ਹੈ, ਉਹਨਾਂ ਦੇ ਖਿਲਾਫ।
ਪੁਨੀਤ ਵਾਲੀ ਸਰ, ਇੱਕ ਵੱਡੀ ਚੀਜ਼ ਅੰਦਰ ਦੇ ਸੁਣਨ ਨੂੰ ਮਿਲੀ ਕਿ ਸੋਲਾਂ ਹਜ਼ਾਰ ਕਨੈਕਸ਼ਨ ਜਿਹੜੇ ਆਲਰੇਡੀ ਕੈਪਚਰ ਕੀਤੇ ਜਾ ਚੁੱਕੇ ਨੇ।
ਉਹ ਇੱਕੋ ਹੀ ਵਿਲੇਜ ਦੇ ਹੈਗੇ ਨੇ ਜੀ, ਵੈਰੀ ਸਿਨਮੌਰ ਦੇ। And see, what will a consumer do? ਅਗਰ ਤੁਸੀਂ ਤਾਰਾਂ ਕੱਟੋਗੇ ਔਰ ਕੋਈ ਤੁਸੀਂ ਜਾ ਕੇ ਸ਼ਿਕਾਇਤ ਕਰੋਗੇ, ਤੁਸੀਂ ਕਹੋਗੇ ਨਾ ਵੀ ਆਪਾਂ ਤਾਂ ਤੁਹਾਡੀ ਸ਼ਿਕਾਇਤ ਦਰਜ ਨਹੀਂ ਕਰਨੀ ਔਰ ਕੱਟੋ ਇਹਨਾਂ ਦੀ ਤਾਰਾਂ ਔਰ ਕਿਸੇ ਹੋਰ ਆਪਰੇਟਰ ਨੂੰ ਦੇ ਦਿਓ, ਤੇ ਜਿਸ ਬੰਦੇ ਦਾ ਕੰਜ਼ਿਊਮਰ ਹੈਗਾ, ਉਹਦਾ ਇੱਕ ਘੰਟਾ ਵੀ ਅਗਰ ਟੀਵੀ ਨਾ ਚੱਲੇ ਜਾਂ ਉਹ ਆਪਣਾ ਪ੍ਰੋਗਰਾਮ ਨਾ ਦੇ ਸਕੇ, ਉਹਨੂੰ ਕੀ ਲੈਣਾ ਦੇਣਾ? ਉਹ ਦੂਜੇ ਆਪਰੇਟਰ ਕੋਲ ਜਾਏਗਾ। So that is the modus operandi ਕਿ ਤੁਸੀਂ ਇਹਨਾਂ ਨੂੰ ਇੰਨਾ ਕਰ ਅ, ਉਹ ਕਰਦੇ ਹੋ, ਇਹਨਾਂ ਦਾ ਇਨਫਰਾਸਟ੍ਰਕਚਰ ਹੀ ਖਤਮ ਕਰਦੇ ਹੋ, ਤੇ ਸੋ that ਇਹਨਾਂ ਕੋਲ ਕੰਜ਼ਿਊਮਰ ਹੀ ਨਾ ਰਹੇ ਕੋਈ।
ਇੱਕ ਹੋਰ ਗੱਲ ਵੀ ਆਈ ਸੀ ਕਿ ਸਰ, ਅੱਸੀ ਨੱਬੇ ਪਰਸੈਂਟ ਤੋਂ ਦਸ ਪਰਸੈਂਟ ਹੀ ਜਿਹੜਾ ਬਿਜ਼ਨਸ ਕਈ ਥਾਵਾਂ ਤੇ ਰਹਿ ਗਿਆ ਹੈ, ਕਿਉਂਕਿ ਜਿਹੜਾ ਲਗਾਤਾਰ ਤਾਰਾਂ ਕੱਟੀਆਂ ਜਾ ਰਹੀਆਂ ਨੇ।
ਹਾਂ, ਬਿਲਕੁਲ, ਕਿਉਂਕਿ ਮੈਂ ਤੁਹਾਨੂੰ ਦੱਸਿਆ ਜੀ, ਆਪਾਂ ਚਾਰਟ ਦਿਖਾਇਆ ਕਿ from November to January the business has been reduced from hundred percent to about twenty percent ਅਗਰ ਪੂਰੀ ਸਟੇਟ ਨੂੰ ਦੇਖਿਆ ਜਾਏ, and some cities zero, five percent, because ultimately this is a industry where you need to beam every twenty-four hours. ਇੱਕ ਵੀ ਘੰਟੇ ਤੁਹਾਨੂੰ ਪਤਾ, ਤੁਸੀਂ ਆਪ ਦਾ ਦੇਖ ਲਓ, ਤੁਹਾਡਾ ਟੈਲੀਵਿਜ਼ਨ ਨਾ ਚੱਲੇ, ਤੁਹਾਡਾ Cable operator ਦੀ ਤਾਰਾਂ ਬਾਰ-ਬਾਰ ਕੱਟੀਆਂ ਜਾਣ, ਤੁਸੀਂ ਕਹੋਗੇ ਇਹ ਤਾਂ ਖਹਿੜਾ ਛੁਡਾਓ, ਦੂਜਾ ਕਰਾਓ ਜੀ, ਤੁਸੀਂ ਉਹਨੂੰ ਕਿਉਂ ਕੰਟੀਨਿਊ ਕਰੋਗੇ? So that's the whole problem.
Sir, ਇੱਕ ਹੋਰ ਦਲੀਲ ਤੁਹਾਡੇ ਵੱਲੋਂ ਇਹ ਦਿੱਤੀ ਗਈ ਸੀਗੀ ਕਿ ਜਿਸ ਤਰੀਕੇ ਨਾਲ ਜਿਹੜਾ ਦੂਜਾ ਕਨੈਕਸ਼ਨ ਹੈ N X T, ਉਹਨਾਂ ਕੋਲ ਲਾਇਸੈਂਸ ਵੀ ਨਹੀਂ ਹੈ ਗਿਆ, ਉਹ ਕੀ ਸਰ ਮੈਟਰ?
ਕਿਉਂਕਿ ਇੱਕ ਬੜੀ ਇੰਟਰਸਟਿੰਗ ਇਸ਼ੂ ਹੈ ਕਿ ਸਾ- ਸਾਡੇ ਜਿਸ ਤਰ੍ਹਾਂ ਫਾਸਟਵੇ ਕੰਪਨੀ ਹੈਗੀ, ਉਹਦੇ ਕੋਲ ਲਾਇਸੈਂਸ ਸੀਗਾ to operate from P S P C L pole lines, ਕਿ ਆਪਣੀ ਤਾਰਾਂ ਤੁਸੀਂ ਉਹਨਾਂ ਦੇ ਪੋਲਸ ਤੇ ਲਾ ਸਕਦੇ ਹੋ। ਉਹਦਾ ਕੰਟਰੈਕਟ ਕੰਟੀਨਿਊ ਨਹੀਂ ਹੋਇਆ। ਕੋਰਟ 'ਚ ਗੁਹਾਰ ਲਗਾਈ ਗਈ ਕਿ ਵੀ ਇਹ necessary contract by implication has to be continued because this is a national service under the Telegraph Act. ਉਹ ਮਸਲਾ ਚੱਲ ਹੀ ਰਿਹਾ ਜੇ। ਉੱਥੇ ਤਾਂ ਸਰਕਾਰ ਇਹ ਕਹਿੰਦੀ ਹੈ ਤੁਹਾਡਾ ਕੰਟਰੈਕਟ ਖਤਮ ਹੋ ਗਿਆ, ਤੇ ਜਿਹੜੇ ਨਵੇਂ ਆਪਰੇਟਰ ਨੇ, ਜਿਹੜੀ ਸਾਡੀ ਤਾਰਾਂ ਯੂਜ਼ ਕਰ ਰਹੇ ਨੇ, ਜਿਹੜੀ ਪੀਐਸਪੀਸੀਐਲ ਦੀ ਪੋਲ ਤੇ ਲੱਗੀ ਹੋਈਆਂ ਨੇ, ਉਹਨਾਂ ਦਾ ਕੰਟਰੈਕਟ ਹੀ ਕੋਈ ਨਹੀਂ ਹੈਗਾ, ਉਹਨਾਂ ਨੂੰ ਅਲਾਉਡ ਹੈ। So you see, this categorically shows that this is all state sponsored, which is very unfortunate for a democratic system.
M L A ਧਮਕੀ ਦਾ ਅ, ਜ਼ਿਕਰ ਹੋਇਆ ਕਿ ਉਹਨਾਂ ਦੇ ਘਰਾਂ ਤੇ ਜਾ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਖਾਸ ਕਰ ਜਿਹੜੇ ਆਪਰੇਟਰਸ ਨੇ।
ਹਾਂ, ਉਹਨੇ ਉਹਨਾਂ ਦੀ ਕੁਝ ਫੋਨ ਰਿਕਾਰਡਿੰਗਸ ਹੈਗੀਆਂ ਨੇ ਜੋ probably once the instructions come in, we'll try to place it on record before the court.
Sir, ਹੁਣ ਅਗਲੀ ਜਿਹੜੀ ਸੁਣਵਾਈ ਹੈ, ਕੀ ਕੁਝ ਜਿਹੜਾ ਹੈ ਸਟੇਟ ਤਦ ਤੱਕ ਸਟੇ ਰਹੇਗਾ ਅ, ਤੇ ਸਟੇਟ ਨੂੰ ਕੀ ਕੁਝ ਰਿਪਲਾਈ ਕਰਨਾ?
ਸਟੇਟ ਰਿਪਲਾਈ ਫਾਈਲ ਕਰੇਗੀ ਜੀ। ਵੀਹ ਤਰੀਕ ਨੂੰ ਅ, ਬਹਿਸ ਲਈ ਮੁਕੱਦਮਾ ਰੱਖਿਆ ਗਿਆ ਹੈ। ਉਹ ਰਿਪਲਾਈ ਫਾਈਲ ਕਰਨਗੇ। ਅਗਰ ਸਾਡਾ ਵੀ ਕੋਈ ਪਕਸ਼ ਹੋਏਗਾ, ਰਿਪਲਾਈ ਪੜਨ ਤੋਂ ਬਾਅਦ ਆਪਾਂ ਆਪਣਾ ਰਿਜੋਇੰਡਰ ਫਾਈਲ ਕਰਾਂਗੇ, but we are ready to argue the matter and let's see what happens on the next day. This, these are the arguments which we are going to put forth before the court with a special demand that these matters have to be given for investigation to an independent agency.
Sir, ਕੁੱਲ ਕਿੰਨੀ ਐਫ ਆਈ ਆਰ ਸੀਗੀ ਹੁਣੇ ਜਿਸ ਤੇ ਸੁਣਵਾਈ ਹੋਈ ਹੈ?
ਇਹ ਕੋਈ ਤਕਰੀਬਨ ਦਸ ਬਾਰਾਂ ਸੀਗੀਆਂ ਜੀ ਇਸ ਟਾਈਮ। ਹਾਂ ਹਾਂਜੀ।
ਬਹੁਤ ਬਹੁਤ ਸ਼ੁਕਰੀਆ ਸਰ। ਤੇ ਸੀਗੇ ਸਾਡੇ ਨਾਲ ਸੀਨੀਅਰ ਐਡਵੋਕੇਟ ਪੁਨੀਤ ਬਾਲੀ ਜੀ, ਜਿਨ੍ਹਾਂ ਨੇ ਦੱਸਿਆ ਕਿ ਫਾਸਟਵੇ ਟਰਾਂਸਮਿਸ਼ਨ ਨੂੰ ਕਿਤੇ ਨਾ ਕਿਤੇ ਰਿਲੀਫ ਮਿਲਿਆ, ਲੇਕਿਨ ਦੂਜੇ ਪਾਸੇ ਜੇਕਰ ਅਸੀਂ ਇਸ ਪੂਰੇ ਮਸਲੇ ਦੀ ਗੱਲ ਕਰੀਏ ਤੇ ਇਹ ਕਿਹਾ ਗਿਆ ਹੈ ਕਿ ਹੁਣ ਜਿਹੜੀ ਐਫ ਆਈ ਆਰਜ਼ ਦੇ ਖਿਲਾਫ ਰੱਦ ਕਰਨ ਨੂੰ ਲੈ ਕੇ ਜਾਂ ਫਿਰ ਜਿਹੜਾ ਉਹਨਾਂ ਨੂੰ ਟਰਾਂਸਫਰ ਕਰਨ ਨੂੰ ਲੈ ਕੇ ਜਿਹੜਾ ਕੇਸ ਇੱਥੇ ਚੱਲ ਰਿਹਾ ਹੈ, ਉਸ ਤੇ ਸਟੇ ਲਗਾ ਦਿੱਤਾ ਗਿਆ, ਯਾਨੀ ਕਿ ਗ੍ਰਿਫਤਾਰੀ ਨਹੀਂ ਹੋਗੀ, ਅਰੈਸਟ ਤੇ ਸਟੇ ਹੈ ਤੇ ਨਵੀਂ ਐਫ ਆਈ ਆਰ ਵੀ ਜਿਹੜੀ ਹੈ ਇਹਨਾਂ ਦੇ ਖਿਲਾਫ ਦਰਜ ਨਹੀਂ ਹੋਗੀ। ਤੇ ਬਹੁਤ ਸਾਰੀ ਚੀਜ਼ਾਂ ਜਿਹੜੀ ਅੱਜ ਕੋਰਟ ਦੇ ਵਿੱਚ ਹੋਈ। ਹੁਣ ਵੀਹ ਜਨਵਰੀ ਨੂੰ ਜਿਹੜਾ ਹੈ ਸਰਕਾਰ ਵੱਲੋਂ ਆਪਣਾ ਜਵਾਬ ਦਾਖਲ ਕਰਨਾ ਹੋਵੇਗਾ। ਕੈਮਰਾ ਪਰਸਨ ਵਿਕਾਸ ਦੇ ਨਾਲ ਪੂਜਾ ਵਰਮਾ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।